ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ, ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ ਸਾਡੀ। ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ ਸਾਰਿਆਂ ਦੀ। ਤੇ ਅੱਜ ਆਪਣੇ ਘਰ ਆ ਰਹੀ ਹੈ ਜੀ ਇੱਟ, ਤੇ ਆਪਾਂ ਦੇਖਦੇ ਹਾਂ ਹੁਣ ਕਿੱਥੇ ਲਹਾਉਣੀ ਹੈ ਤੇ ਆਪਾਂ ਬਣਾਉਂਦੇ ਆ ਜੀ ਥੋੜੀ ਜਿਹੀ ਜਗ੍ਹਾ। ਹੁਣ ਮੈਂ ਥੋੜੀ ਜਿਹੀ ਸਮਾਨ ਸਮੂਨ ਇੱਧਰ ਉੱਧਰ ਕਰ ਦੇਵਾਂ, ਫਿਰ ਆਪਾਂ ਦੇਖਦੇ ਹਾਂ ਜੀ ਕਿੱਥੇ ਲਹਾਉਂਦੇ ਆ ਇੱਟ। ਅੰਦਰ ਕਿਉਂ ਨਹੀਂ ਵੜਨਾ ਹੈਗਾ? ਆਪਾਂ ਮੰਗਾਉਣੀ ਉਹ ਰੇੜੇ ਦੇ ਉੱਪਰ ਸੀ, ਹੈ ਨਾ, ਚੜਾਈ ਤੋਂ ਚੜ੍ਹਨਾ ਨਹੀਂ ਹੈਗਾ। ਗਲਤੀ ਹੋ ਗਈ ਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓ ਮਾਈ ਗੌਡ। ਅੰਦਰ, ਅੰਦਰ, ਅੰਦਰ। ਤੈਨੂੰ ਕਿੱਥੇ ਮਿਲ ਗਏ? ਹੈਂ ਗੁਰੀ, ਕਿੱਥੇ ਮਿਲ ਗਏ ਸੀ? ਤੈਨੂੰ ਕਿੱਥੇ ਮਿਲ ਗਏ ਸੀ?
ਆਪਾਂ ਇੱਥੇ ਰਾਹ 'ਚ ਆਉਂਦਾ ਸੀਗਾ।
ਰਾਹ 'ਚ ਆਉਂਦਾ ਸੀ? ਅੱਛਾ।
ਹਾਂ, ਗੱਲ ਸਿੱਧੀ ਗੱਲ ਹੀ ਹੈ।
ਹਾਂ, ਫਿਰ ਤੂੰ ਲੈ ਆਇਆ ਘਰ ਨੂੰ, ਹੈਂ?
ਆਹੋ।
ਚਾਹ ਪੀਣੀ ਹੈ ਹੁਣ ਤੂੰ? ਚਾਹ ਪੀਏਗਾ? ਹਾਂ, ਫਿਰ ਆਪਾਂ ਚਾਹ ਪੀਂਦੇ ਹਾਂ, ਲਾਉਣੀ ਆ।
ਆ ਚੱਕ ਦੋ ਆਹ, ਇੱਥੋਂ।
ਉਰੇ ਨੂੰ ਲਾਉਣਗੇ ਤਾਂ ਪਿਆ ਰਹਿਣਾ।
ਅੱਛਾ।
ਬੰਦਾ ਤਾਂ ਡਰਦਾ ਸੀ ਤੁਹਾਡਾ, ਕਹਿੰਦਾ ਇਹ ਉੱਚਾ ਹੈ, ਚੜ੍ਹਨਾ ਮੈਂ ਚੜ੍ਹ ਜਾਣਾ। ਮੈਂ ਤਾਂ ਉਹ ਟਿੱਪਰ ਚੜ੍ਹ ਗਿਆ, ਦੇਖ ਲੈ ਟਰਾਲਾ ਲੈ ਕੇ ਵਜਨ ਗਿਆ।
ਪਰ ਇਹ ਤਾਂ ਸੌਖੀ ਚੜ੍ਹ ਗਈ, ਟਿੱਪਰ ਬੜਾ ਔਖਾ ਚੜ੍ਹਿਆ ਉਹ ਰੇਤੇ ਵਾਲਾ।
ਦੇਖੇ ਜੀ ਵਜਨ ਜ਼ਿਆਦਾ ਸੀ।
ਵਜਨ ਜ਼ਿਆਦਾ ਸੀਗਾ, ਹਾਂ। ਮੈਨੂੰ ਤਾਂ ਆਪ ਟੈਨਸ਼ਨ ਹੋ ਗਈ ਸੀ, ਮੈਂ ਕਿਹਾ ਤੂੰ ਤਾਂ ਰੇੜੇ ਤੇ ਹੀ ਮੰਗਾ ਲੈਂਦੇ ਵੀ ਬਾਹਰੋਂ ਬੜੀ ਚੱਕਣੀ ਔਖੀ ਹੋ ਜਾਣੀ ਆ। ਗੁਰੀ ਲੈ ਕੇ ਆਇਆ।
ਪਰੇ ਆਉਣਾ ਨਹੀਂ ਬਾਹਰ ਪਾਵਾਂ, ਤੂੰ ਪਰੇ ਹੋ ਜਾ।
ਖੋਲ ਦੋ ਇਹਨੂੰ, ਖੋਲ ਦੋ, ਖੋਲ ਦੋ।
ਇਧਰੋਂ ਖੋਲ ਦਿੰਦੇ ਆ।
ਉਧਰੋਂ ਖੋਲ ਲਿਓ, ਉਧਰੋਂ ਸੌਖੀ ਖੁੱਲੂ। ਹੈ ਨਹੀਂ, ਉਧਰੋਂ ਸੌਖੀ ਖੁੱਲੂਗੀ, ਉਧਰਲੀ ਸਾਈਡ ਤੋਂ ਖੋਲ ਦੋ। ਨਾ ਨਾ, ਮੈਂ ਉਧਰ ਢਿੱਲੀ ਜਿਹੀ ਬੰਨ੍ਹੀ ਹੋਈ ਆ ਪਰਲੀ ਸਾਈਡ ਤੋਂ। ਦੇਖ ਲਓ।
ਸਿੱਧੀ ਆਈ ਹੈ ਖਾਲੀ।
ਮਿਹਨਤ ਮੇਰੀ ਰਹਿਮਤ ਤੇਰੀ।
ਹੈਂ?
ਕੀ ਚੱਕ ਲਈ? ਅੱਛਾ। ਤਰੱਕੀ ਦਾ ਇੱਕੋ ਇੱਕ ਰਾਹ, ਸਖਤ ਮਿਹਨਤ। ਤਰੱਕੀ ਦਾ ਇੱਕੋ ਇੱਕ ਰਾਹ, ਸਖਤ ਮਿਹਨਤ। ਸਹੀ ਹੈ ਨਾ? ਸਹੀ ਹੈ ਨਾ? ਸਹੀ ਹੈ ਨਾ? ਚਲੋ ਜੀ, ਵਾਹਿਗੁਰੂ ਦੀ ਕਿਰਪਾ ਹੋ ਗਈ ਹੈ।
ਵਧੀਆ ਪਾ ਕੇ ਲਿਆਏ ਹੋ? ਹੈਂ? ਮੋਟੀ ਨੇ ਕਹਿ ਕੇ ਪਾਈ ਹੋਣੀ ਆ, ਹਨਾ?
ਅਸੀਂ ਕੱਲ੍ਹ ਕਹਿ ਕੇ ਆਏ ਸੀਗੇ ਵੀ ਭਾਈ ਇੱਟ ਵਧੀਆ ਭੇਜ ਦੀਂ, ਸਾਨੂੰ ਵਾਪਸ ਨਾ ਭੇਜਣੀ ਪਵੇ।
ਆਹ, ਓਏ ਨਹੀਂ।
ਹਾਂ, ਨਹੀਂ, ਅਸੀਂ ਵਾਪਸ ਕਰ ਦਿੰਦੇ ਹੁੰਦੇ ਆ। ਪਿਛਲੀ ਵਾਰ ਮੋੜੀ ਆ, ਜਦੋਂ ਪਿੱਛੇ ਆਪਾਂ ਕਰਿਆ ਸੀ ਨਾ।
ਮੰਗਾਈ ਸੀ ਦੂਰੋਂ।
ਅਸੀਂ ਦੁਬਾਰਾ ਸਾਰੀ ਵਾਪਸ ਮੋੜੀ।
ਤੇ ਉਹ ਲਾ ਕੇ
ਕੱਚੀ ਇੱਟ ਸੀ।
ਵਾਪਸੀ ਪਾਉਣੀ ਪੈਂਦੀ ਆ ਹਨਾ, ਤੇ ਫਿਰ ਆ ਕੇ ਉਹ ਰੋੜੇ ਬਹੁਤ ਵਾਪਸ ਚਕਾਈ ਇਹਨਾਂ ਨੂੰ, ਲੈ ਜਾਓ ਤੁਸੀਂ ਆਪਣੀ ਚੱਕ ਕੇ।
ਐਵੇਂ ਟੁੱਟੀ ਜਾਂਦੀ ਸੀਗੀ ਜਦੋਂ ਵੀ ਚੱਕਦੇ ਸੀ।
ਉਹ ਠੀਕ ਮੈਂ ਸਿੱਧੀ ਗੱਲ ਨਹੀਂ।
ਚਲਿਓ ਉੱਥੇ ਨਹੀਂ, ਤੁਸੀਂ ਪੁੱਛਿਆ ਨਹੀਂ, ਇੰਨੇ ਤਾਂ ਬੁੜੇ ਬੈਠੇ।
ਚਾਹ ਹੁਣ ਪੀਣੀ ਹੈ ਕਿ ਟਰਾਲੀ ਲਾ ਕੇ ਪੀਣੀ ਹੈ?
ਚਾਹ ਪੀਣੀ ਆ ਕਿ ਲਾ ਕੇ ਪੀਣੀ ਆ?
ਲਾ ਕੇ ਪੀਓਗੇ? ਚਲ ਠੀਕ। ਗੁਰੀ, ਤੈਨੂੰ ਹੁਣ ਪਾ ਮੈਂ ਪਹਿਲਾਂ?
ਚਾਹ ਪੀਣੀ ਆ ਨਾ?
ਹਾਂ, ਇਹਨੇ ਪੀਣੀ ਹੈ।
ਜਾਂ ਚਾਹ ਪਿਲਾ ਦੇ।
ਹਾਂ, ਇਹਨੇ ਪੀਣੀ ਹੈ।
ਮੁੰਡੇ ਫਿਰ ਮੁੰਡੇ ਭੇਜਿਆ ਤੇ ਨਾ ਆਈ।
ਇਹਨੂੰ ਚਾਹ ਦੇ ਦਿਓ, ਮੇਰੀ ਵੀ ਚਾਹ
ਦਿੰਨੇ ਆ।
ਸੁਣੀ ਵੀ ਆਇਆ ਸੀ।
ਧਰੀ ਹੋਈ ਆ ਹੁਣ, ਦਿੰਨੇ ਆ। ਮੇਲੀ ਆ ਗੁਰੀ ਤਾਂ ਹਨਾ, ਸਾਰਿਆਂ ਦਾ ਪਿਆਰਾ ਗੁਰੀ ਹੈ। ਗੁਰੀ ਸਾਰੇ ਪਿੰਡ ਦਾ ਪਿਆਰਾ।
ਮੇਰੀ ਵੀਡੀਓ ਬਣਾ ਦੇਣੀ
ਟਰੈਕਟਰ ਨਹੀਂ ਆਵਾਂ ਨਹੀਂ ਟਰੈਕਟਰ ਆਵਾਂ ਨਹੀਂ।
ਹੈ। ਹਾਂ, ਟਰੈਕਟਰ ਆਪਾਂ ਕਰ ਲਿਓ, ਪਹਿਲਾਂ ਘਰ ਪਾਉਣਾ ਇੱਥੇ ਉਰੇ ਖੜਾਉਣ ਨੂੰ, ਟਰੈਕਟਰ ਖੜਾਉਣ ਨੂੰ ਘਰ ਤਾਂ ਬਣਾਈਏ ਅੰਦਰ, ਫਿਰ ਅੰਦਰ ਖੜਿਆ ਕਰੂਗਾ।
ਖਡਾਉਣ ਨੂੰ।
ਉੱਥੇ ਅਸੀਂ ਉੱਥੇ ਦੇਖਿਆ ਸੀ।
ਕਿੱਥੇ?
ਨਾਲੇ ਉਹ
ਨਾਲੇ ਦੇਖ ਕੇ ਆਏ ਸੀ? ਅੱਛਾ,
ਨਗਰ ਕੀਰਤਨ ਤੇ ਦੇਖਿਆ ਹੋਣਾ।
ਨਹੀਂ, ਟਰੈਕਟਰ ਉੱਥੋਂ ਦੇਖ ਕੇ ਆਏ।
ਅੱਛਾ।
ਦੇਖੀ ਦੇਖੀ ਹਾਲਾਂ ਦਾ ਨਾਲ ਹੀ ਆ।
ਹੂੰ।
ਕੁਲਿਆ ਬਹੁਤ ਵੇਚਦਾ ਉੱਥੇ ਕੁਲਿਆ।
ਅੱਛਾ, ਕੁੱਲੇ ਵਾਲੇ ਦੇ ਨੇ ਟਰੈਕਟਰ ਵਾਲੇ।
ਹਾਂ।
ਅੱਛਾ, ਸਵਰਾਜ ਏਜੰਸੀ ਵਾਲੇ।
ਐਸੀ
ਏਜੰਸੀ ਵਾਲੇ, ਠੀਕ ਆ।
ਹੂੰ।
ਬਹੁਤ ਖੜੇ ਉੱਥੇ, ਬਹੁਤ ਖੜੇ ਉੱਥੇ।
ਬਹੁਤ ਖੜੇ ਨੇ, ਹਾਂ।
ਗੱਗਾ ਵੀ ਇੱਥੇ ਗਿਆ ਸੀ।
ਗੱਗਾ ਵੀ ਉੱਥੇ ਗਿਆ ਆ। ਤੂੰ ਨਾਲ ਗਿਆ ਸੀ?
ਨਾਲ
ਅੱਛਾ।
ਕਾਪੀ ਦਿੱਤੀ ਨਾਲ, ਨਹੀਂ ਕਾਪੀ ਨਾਲ ਦਿੱਤੀ ਆ।
ਕਾਪੀ ਦੇ ਦਿੱਤੀ, ਠੀਕ ਆ।
ਅੰਨ ਦੇਖੇ।
ਦੇਖ ਕੇ ਆਊਂ।
ਇਹ ਕਿੱਥੇ ਆਇਆ?
ਨੈਟ ਲਾਤਾ, ਮੋਰ ਖਾ ਜਾਂਦੇ ਨੇ ਵਿੱਚ ਵੜ ਕੇ। ਉਹ ਖਾਂਦੇ ਵੀ ਨਹੀਂ ਹੈਗੇ, ਪੱਟਦੇ ਨੇ।
ਪੱਟਦੇ ਆ, ਬਹਿ ਜਾਂਦੇ ਆ ਵਿੱਚ।
ਟੋਏ ਪੱਟ ਦਿੰਦੇ ਨੇ ਵਿੱਚ ਇਹਦੇ।
ਕੋਈ ਬਾਤ ਨਹੀਂ ਉੱਥੇ।
ਹਨਾ।
ਮੈਂ ਕਹਿੰਦੀ ਹੁਣ ਚੱਕ ਦੋ ਇਹਨੂੰ।
ਨਹੀਂ ਨਹੀਂ।
ਹਾਂ।
ਜਿੰਨਾ ਕੁ ਲਾਇਆ ਆ ਕੱਢਿਆ, ਉਹਨਾਂ ਵੱਢ ਲਿਆ ਬਸ। ਉਧਰੋਂ ਉਹ ਪਰਲੀ ਬੜੀ ਹੋ ਗਈ ਹਨਾ।
ਐਤਕੀ ਤਾਂ ਹੁਣ ਟਾਈਮ ਹੀ ਨਹੀਂ ਲੱਗਦਾ ਹੈਗਾ ਕੋਈ ਹੋਰ ਕੰਮ ਕਰਨ ਦਾ। ਪਿਆਜ਼ਾਂ ਦੀ ਪਨੀਰੀ ਹੋ ਗਈ ਆ, ਜੰਮਿਆ ਹੀ। ਗੰਨੇ ਵੀ ਚੁੱਪਣੇ ਆ, ਟਾਈਮ ਹੀ ਨਹੀਂ ਲੱਗਦਾ ਹੈਗਾ ਧੁੱਪੇ ਬਹਿ ਕੇ। ਦੇਖਿਓ ਮਾੜੀ ਪਨੀਰੀ ਜੰਮਿਆ ਹੀ। ਜੰਮਿਆ ਹੀ ਹੈ ਨਾ, ਜੰਮਿਆ ਹੀ। ਲੈ ਵੀ ਗੁਰੀ, ਆਪਾਂ ਘਰੇ ਹੀ ਚਟਣੀ ਚੁਟਣੀ ਕੁੱਟ ਕੇ ਆਪਾਂ ਹਰੇ ਪਿਆਜ਼ਾਂ ਦੀ, ਹੈਨਾ, ਤੇ ਘਰੇ ਹੀ ਖਾ ਲਿਆ ਕਰਨੀ ਹੈ ਮੇਥੇ ਵਾਲੀਆਂ ਰੋਟੀਆਂ, ਪਾਲਕ। ਖੇਤ 'ਚ ਆਪਾਂ ਨੂੰ ਜਾਣ ਦੀ ਲੋੜ ਹੀ ਨਹੀਂ ਹੈਗੀ ਹੁਣ। ਖੇਤ 'ਚ ਹੁਣ ਬੀਜੇ ਹੋਏ ਆਲੂ।
ਆਹ ਲਸਣ ਪੱਟ ਪੱਟ ਸਿੱਟੀ ਜਾਂਦਾ ਮੋਰ।
ਇਹ ਹੈਗਾ ਆਸਟ੍ਰੇਲੀਆ ਵਾਲਾ ਲਸਣ।
ਗਿਆ ਵਿੱਚੋਂ।
ਵਿੱਚ ਹੋ ਗਿਆ।
ਖਾ ਜਾਂਦਾ। ਇਹਦੇ ਉੱਪਰ ਪਾ ਦੇਣਾ ਸੀ ਕੁਝ ਥੋੜਾ ਜਿਹਾ।
ਚਲੋ ਹੁਣ ਤਾਂ।
ਚਲੋ ਇਹ ਤਾਂ ਮਾੜਾ ਮੋਟਾ। ਇੱਟਾਂ ਹੀ ਇੱਟਾਂ।
ਇਹਨੂੰ ਵੱਢ ਲਈਏ ਮਾੜਾ ਜਿਹਾ ਹਨਾ।
ਆਪਾਂ ਹੁਣ ਮੈਂ ਮੇਥੇ ਵਾਲੀਆਂ ਰੋਟੀਆਂ ਬਣਾਈਏ ਹੈਨਾ। ਆ ਵੀ ਇਹ ਸਾਰੇ ਵੱਢ ਦੋ ਤੇ ਅੱਜ ਆਪਾਂ ਆਲੂ ਪਾ ਕੇ ਭੁਰਜੀ ਬਣਾ ਲਾਂਗੇ। ਫਿਰ ਇੱਥੇ ਹੋਰ ਦੇਖ ਲਓ, ਮੇਥੇ ਵਾਲੀਆਂ ਬਣਾ ਲੈਂਦੇ ਹਾਂ ਹੁਣ। ਮੱਕੀ ਦੀਆਂ ਰੋਟੀਆਂ ਮੇਥੇ ਵਾਲੀਆਂ। ਕੋਈ ਆਇਆ ਆਪਣੇ ਘਰੇ?
ਨਹੀਂ।
ਅੱਛਾ।
ਕਹਿੰਦਾ ਬੋਲਿਆ ਹੀ ਨਹੀਂ ਹੈਗਾ ਕੈਲੀ, ਕਹਿੰਦਾ ਸ਼ਾਹ ਬਣਦਾ। ਗੁਰੀ ਕਹਿੰਦਾ।
ਗੁਰੀ ਕਹਿੰਦਾ ਕੈਲੀ ਸ਼ਾਹ ਬਣਦਾ, ਕਹਿੰਦਾ ਬੋਲਦਾ ਨਹੀਂ।
ਕਹਿੰਦਾ ਬੋਲਿਆ ਹੀ ਨਹੀਂ।
ਚੱਲ ਫਿਰ ਆਪਾਂ ਉਹਨੂੰ ਉਲਾਂਭਾ ਦਵਾਂਗੇ ਵੀ ਭਾਈ ਸਾਡੇ ਗੁਰੀ ਨਾਲ ਤੂੰ ਬੋਲਿਆ ਕਿਉਂ ਨਹੀਂ ਹੈਗਾ, ਹੈਂ? ਸਾਡਾ ਗੁਰੀ ਗੁੱਸੇ ਹੋ ਗਿਆ। ਗੁਰੀ ਸਾਡਾ ਗੁੱਸੇ ਹੋ ਗਿਆ।
ਗੁਰੀ ਕੀ ਬਣਦਾ?
ਕੀ ਬਣਦਾ? ਸ਼ਾਹ ਬਣਦਾ ਕਹਿੰਦਾ। ਗੁਰੀ ਨੂੰ ਵੀ ਅੱਤ ਹੀ ਕਰਾਉਂਦਾ ਗੁਰੀ ਵੀ। ਕੌਣ ਗਿਆ ਰੂਪੇ?
ਬਾਬਾ।
ਹੈਂ?
ਨੰਗ।
ਕੌਣ?
ਨੰਗ।
ਲਾਣੇਦਾਰ? ਕਿਹੜਾ ਲਾਣੇਦਾਰ?
ਨੰਗਾ, ਆਪਣੇ ਨੰਗਾ ਬਾਬਾ। ਟਰੈਕਟਰ ਲੈ ਕੇ ਗਿਆ ਨੰਗ।
ਜੰਗ? ਅੱਛਾ।
ਮਸ਼ੀਨ ਪਾ ਕੇ ਗਿਆ, ਮਸ਼ੀਨ।
ਅੱਛਾ, ਮਸ਼ੀਨ ਪਾ ਕੇ ਕੀ ਕਰਨੀ ਸੀ ਮਸ਼ੀਨ?
ਉੱਥੇ ਇੱਟਾਂ ਭੰਨ, ਉੱਥੇ ਫਰਸ਼
ਫਰਸ਼ ਰੂਪੇ ਬਾਬਿਆਂ ਦੇ, ਸ਼ਹੀਦਾਂ ਦੇ।
ਹਾਂ।
ਅੱਛਾ, ਠੀਕ ਆ।
ਟਰੈਕਟਰ ਲੈ ਗਿਆ, ਟਰੈਕਟਰ।
ਅੱਛਾ, ਟਰੈਕਟਰ। ਤੁਹਾਡੇ ਵਾਲਾ ਟਰੈਕਟਰ ਕਿੱਥੇ ਆ?
ਘਰ।
ਤੁਹਾਡਾ ਸੀਪੇ ਵਾਲਾ?
ਸੀਪੇ ਵਾਲਾ ਲੈ ਕੇ ਆਇਆ ਮੈਂ।
ਅੱਛਾ, ਠੀਕ ਹੈ।
ਸੀਪੇ ਵਾਲਾ ਟਰੈਕਟਰ ਲੈ ਕੇ ਆਇਆ।
ਅੱਛਾ, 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 ਠੀਕ ਹੈ, ਠੀਕ ਹੈ, ਠੀਕ ਹੈ।
ਉੱਥੇ ਸਾਫ਼ ਹੋ ਜੂ।
ਹੈਂ?
ਉੱਥੇ ਸਾਫ਼ ਹੋ ਜੂ, ਸਾਫ਼ ਹੋ ਜੂ।
ਸਾਫ਼ ਹੋ ਜੂ, ਆਪਾਂ ਫਿਰ ਪਾਠ ਵੀ ਕਰਾਉਣਾ ਉੱਥੇ ਰੂਪੇ ਬਾਬਿਆਂ ਦੇ।
ਹਾਂ।
ਹਾਂ, ਪਾਠ।
ਆਹੀ ਟਰੈਕਟਰ ਭੇਜਿਆ ਮੈਂ।
ਅੱਛਾ, ਤਾਂ ਹੀ ਭੇਜਿਆ। ਤੂੰ ਨਹੀਂ ਗਿਆ ਫਿਰ?
ਕੱਲੇ ਗਿਆ, ਕੱਲੇ ਹੀ ਉਹ।
ਅੱਛਾ, ਕੱਲਾ ਹੀ ਲੈ ਗਿਆ। ਠੀਕ ਹੈ, ਠੀਕ ਹੈ। ਚਲੋ, ਉੱਥੇ ਸਫਾਈ ਹੋ ਜੂਗੀ, ਹੈ ਨਾ, ਥੋੜ੍ਹੀ ਜਿਹੀ। ਸਫਾਈ ਹੋ ਜੂਗੀ।
ਆ ਮੰਦਰ ਗਿਆ, ਸਾਹਮਣੇ ਮੰਦਰ। ਉਹ ਵੀ ਗਿਆ ਨਾਲ।
ਅੱਛਾ, ਠੀਕ ਹੈ, ਠੀਕ ਹੈ। ਖੁੱਲ੍ਹ ਗਈ? ਕਹਿੰਦਾ ਰੂਪੇ ਬਾਬਿਆਂ ਦੇ ਫਰਸ਼ ਲਾਉਣਾ ਅਸੀਂ, ਉਹ ਲੈ ਕੇ ਗਏ ਨੇ ਇੱਟਾਂ, ਟਰੈਕਟਰ। ਬਚਾਓ। ਤੈਂ ਦੇਖਭਾਲ ਸਾਰੀ ਉਰੇ ਮਿਸਤਰੀ ਦੀ ਤੈਂ ਕਰਨੀ ਆ, ਠੀਕ ਹੈ?
ਠੀਕ ਆ।
ਹਾਂ, ਆਪਣਾ ਕੰਮ ਵੀ ਘੱਟ ਕਰਦਾ, ਵੱਧ ਕਰਦਾ, ਤੈਂ ਉਹਨੂੰ ਕਹਿਣਾ, ਠੀਕ ਹੈ? ਉਹਨੂੰ ਕਹਿਣਾ ਵੀ ਪੂਰਾ ਕੰਮ ਲੈਣਾ।
ਪੂਰਾ ਕੰਮ ਕਰ ਲਓ।
ਹਾਂ, ਪੂਰੀ ਦਿਹਾੜੀ ਪੂਰਾ ਕੰਮ ਲੈਣਾ ਆਪਾਂ ਨੇ ਮਿਸਤਰੀ ਤੋਂ, ਨਾਲੇ ਲੇਬਰ ਤੋਂ। ਠੀਕ ਹੈ, ਤੇਰੀ ਡਿਊਟੀ ਆ। ਐਂ ਘੂਰ ਕੇ ਸਾਡਾ ਕੰਮ ਛੇਤੀ ਛੇਤੀ ਕਰੋ, ਹੈ ਨਾ?
ਛੇਤੀ ਕਰੋ।
ਹਾਂ, ਰਵੀ, ਛੇਤੀ ਛੇਤੀ ਕੰਮ ਕਰਨਾ ਆਪਾਂ ਨੇ।
ਠੀਕ ਹੈ?
ਠੀਕ ਆ।
ਹਾਂ।
ਉਹਦੇ ਨਾਲ ਗਏ, ਉਹ ਰੂਪੇ ਨਾਲ ਗਏ ਸਿੱਧਾ।
ਰੂਪੇ ਨੂੰ, ਹਾਂ, ਰੂਪੇ ਨੂੰ ਜਾਵਾਂਗੇ, ਹਾਂ।
ਉਹ ਰਾਹ ਠੀਕ ਹੋ ਗਿਆ।
ਠੀਕ ਹੋ ਗਿਆ?
ਉਹ ਐਨ।
ਬਣਾ ਤੀ ਰੋਡ? ਅੱਛਾ, ਤੂੰ ਕਦ ਗਿਆ ਸੀ?
ਅਰੇ ਬਾਬਾ ਨੇ ਦੱਸਿਆ ਨੂੰ।
ਜੰਗ ਬਾਬੇ ਨੇ?
ਹੋਰ।
ਅੱਛਾ।
ਐ ਵਾਕੀ ਹੋ ਕੇ ਪੁੱਤ ਸਾਰੀ ਉਹ।
ਲੈ, ਵਧੀਆ ਫਿਰ ਤਾਂ।
ਰਾਹ ਨੂੰ ਆਏ ਜਾ।
ਹਾਂ, ਇੱਧਰ ਨੂੰ ਜਾਵਾਂਗੇ ਫਿਰ ਹੁਣ।
ਰਾਹ ਪੱਕਾ ਹੈ ਨਾ।
ਅੱਛਾ।
ਸਾਰੇ ਟੋਏ ਮੈਂ ਦੱਸਦੇ, ਸਾਰੇ ਟੋਏ।
ਚੱਲ ਵਧੀਆ ਫਿਰ ਗੁਰੀ, ਇੱਧਰ ਨੂੰ ਚੱਲਾਂਗੇ ਫਿਰ।
ਰਾਹ ਘੱਟ ਰਾਹ ਜਗ੍ਹਾ ਨਹੀਂ।
ਹਾਂ, ਛੇਤੀ ਆ ਜਾਣਾ ਉੱਧਰ ਨੂੰ ਫਿਰ।
ਉੱਥੇ ਬੈਠਣਾ ਨਹੀਂ ਆ। ਆਹ ਗੁਰਦੁਆਰੇ ਕੋਲ ਆ, ਰੂਪੇ ਆ ਗੁਰਦੁਆਰੇ ਕੋਲ ਆ।
ਹਾਂ, ਗੁਰਦੁਆਰੇ ਕੋਲੋਂ।
ਸਾਰੀ ਉਹ।
ਸਾਰੀ ਰੋਡ ਵਧੀਆ ਬਣਾਤੀ। ਰੋਡ ਬਣ ਗਈ ਉਹ ਬਈ। ਗੁਰੀ ਨੂੰ ਸਾਰਾ ਜਾਣਕਾਰੀ ਹੁੰਦੀ ਹੈ ਸਾਰੀ ਆਲੇ ਦੁਆਲੇ ਦੀ।
ਜਾ ਕੇ ਤਾਂ ਆਇਆ ਸੀ ਹੁਣ।
ਜਦ ਤਾਂ ਹੈ ਨਹੀਂ ਸੀਗੀ, ਟੁੱਟੀ ਹੋਈ ਸੀ, ਜਾਂ ਮੱਥਾ ਦੀਵਾਲੀ ਨੂੰ ਟੇਕ ਕੇ ਆਇਆ।
ਨਾ, ਹੁਣ ਮੱਥਾ ਟੇਕਿਆ, ਬਣੀ ਹੋਈ ਹੈ।
ਕਦੋਂ ਮੱਥਾ ਟੇਕ ਕੇ ਆਏ ਆਪਾਂ ਹੁਣ?
ਹੁਣ ਆਪਾਂ ਗਏ ਨਹੀਂ ਸੀ ਆ ਕੇ?
ਨਹੀਂ, ਆ ਕੇ ਜਦ ਦੀਵਾਲੀ ਨੂੰ ਗਏ, ਜਦ ਤਾਂ ਟੁੱਟੀ ਹੋਈ ਸੀ।
ਬਣੀ ਹੋਈ ਸੀ।
ਨਹੀਂ, ਨਹੀਂ, ਟੁੱਟੀ ਹੋਈ ਸੀ।
ਬਣੀ ਹੋਈ ਸੀ, ਤਾਂ ਦੇਖਿਆ ਨਹੀਂ। ਸਾਰੀ ਤਾਂ ਨਵੀਂ ਬਣੀ ਹੋਈ ਹੈ।
ਕਹਿੰਦੇ ਇਹ ਦੱਸਿਆ, ਮਿੰਦੇ ਨੇ ਦੱਸਿਆ, ਮਿੰਦੇ ਨੇ ਦੱਸਿਆ, ਮਿੰਦੇ।
ਅੱਛਾ।
ਆ ਵਿਆਹ ਗਿਆ ਸੀ।
ਬਿੰਦੇ ਦੇ ਵਿਆਹ, ਅੱਛਾ। ਤੂੰ ਗਿਆ ਸੀ ਬਿੰਦੇ ਕੇ ਵਿਆਹ?
ਗਿਆ ਸੀ ਮੈਂ।
ਹਾਂ, ਦੇਖ ਲਈ ਫਿਰ, YouTube ਤੇ ਪਾਇਆ ਹੋਇਆ ਆਪਣਾ ਵਿਆਹ।
ਇੱਥੇ ਇਹ ਦੱਸਿਆ ਇਹਨੂੰ, ਬਿੰਦੇ ਨੇ ਦੱਸਿਆ। ਰਾਹ ਪੱਕਾ ਹੋ ਗਿਆ।
ਬਿੰਦੇ ਨੇ ਦੱਸਿਆ ਇਹਨੂੰ, ਕਹਿੰਦਾ ਹੁਣ ਵਿਆਹ ਨੂੰ ਗਏ ਸੀ ਵੀ ਰਾਹ ਪੱਕਾ ਬਣ ਗਿਆ।
ਉੱਥੇ ਰਾਹ 'ਚ ਘੰਟਾ ਲੱਗਾ ਨਹੀਂ ਗੱਡੀ 'ਚ। ਅੱਜ ਘੰਟਾ ਅੱਜ ਲੱਗਾ ਨਹੀਂ ਗੱਡੀ 'ਚ।
ਆਪਾਂ ਹੁਣ ਰੂਪੇ ਨੂੰ ਹੀ ਜਾਵਾਂਗੇ ਫਿਰ।
ਰੂਪੇ ਨੂੰ ਜਾਓ।
ਹਾਂ, ਰੂਪੇ ਨੂੰ ਚੱਲਾਂਗੇ।
ਸਿੱਧਾ ਰਾਹ ਆ।
ਨਾਲੇ ਸਿੱਧਾ ਰਾਹ ਇੱਥੋਂ ਚਕੋਹੀ ਦੇ ਵਿੱਚ ਦੀ ਉਧਰ ਨੂੰ ਸਿੱਧਾ ਚੱਲ ਜਾਣਾ, ਮਲੇਰਕੋਟਲਾ ਰੋਡ।
ਹਾਂ।
ਈਸੜੂ, ਦਹਿੜੂ।
ਹਾਂ।
ਹੈ ਨਾ?
ਸਿੱਧਾ ਹੀ ਨਿਕਲ ਜਾਓ।
ਹਾਂ, ਸਿੱਧਾ ਹੀ ਕਕਲਾਹੇ ਤੋਂ ਅੱਗੇ ਜਾ ਕੇ।
ਹਾਂ।
ਸਿੱਧਾ ਹੀ ਹਾਂ, ਠੀਕ।
ਰਾਹ ਆ। ਰਾਹ ਨੂੰ ਪੁੱਛਿਆ ਨਹੀਂ। ਸਿੱਧਾ ਹੀ ਉਹ।
ਠੀਕ ਆ। ਚੱਲ ਦੇਖੀਏ ਆਪਾਂ ਕਿੰਨੀ ਇੱਟ ਲਹਿ ਗਈ। ਚਲੋ, ਕਹਿ ਭਾਈ ਛੇਤੀ ਲਾਹੋਗਾ।
ਚਾਹ ਪੀਣੀ ਆ?
ਚਾਹ ਪੀਣਗੇ ਉਹ। ਲੈ ਗੁਰੀ, ਮਾਰਤਾ ਆਰਡਰ ਹੈ ਨਾ? ਆਰਡਰ ਮਾਰਤਾ ਹੈ।
ਮਾਰਤਾ।
ਤਾਂ ਹੀ ਲਾਹੁਣ ਲੱਗ ਗਏ ਛੇਤੀ ਛੇਤੀ। ਇਹ ਲੈ ਗੁਰੀ ਦਾ ਆਰਡਰ ਚੱਲ ਪਿਆ ਹੈ, ਛੇਤੀ ਛੇਤੀ ਲਾਹੁਣ ਲੱਗ ਗਏ ਤੁਸੀਂ ਵੀ।
ਇਹ ਸਾਡਾ ਗੁਰੀ ਹੈ ਨਾ, ਬਸ ਗੁਰੀ ਤੈਂ ਨਾ ਕੁਰਸੀ ਤੇ ਬੈਠਾ ਰਹਿਣਾ ਇੱਥੇ ਆ ਕੇ, ਠੀਕ ਹੈ? ਆਰਡਰ ਹੀ ਮਾਰਨਾ ਨਾ ਸਾਰਿਆਂ ਨੂੰ।
ਇਹਦੀ ਚਾਬੀ ਦੇ ਦੇ, ਇਹਦੀ ਚਾਬੀ ਦੇ ਦੇ ਮੈਨੂੰ।
ਚਾਬੀ ਦੇ ਦੂੰ ਤੈਨੂੰ, ਹਾਂ।
ਸਹੀ ਆ ਕੇ ਫਿਰ ਹੋ ਜੂਗਾ।
ਹਾਂ, ਸਾਰਾ ਕੰਮ ਕਰ। ਹੁਣ ਸਰੀਆ ਵੀ ਆਉਣ ਵਾਲਾ ਆਪਣੇ, ਸਰੀਆ ਵਾਲੀ ਗੱਡੀ ਤੁਰ ਪਈ ਖੰਨੇ ਤੋਂ।
ਠੀਕ ਆ।
ਹਾਂ।
ਸਹੀ ਹੈ।
ਸਰੀਆ ਆਪਾਂ ਕਿੱਥੇ ਲਾਹੀਏ, ਦੱਸ ਕਿੱਥੇ ਲਾਹੀਏ? ਵੀ ਇੱਥੇ ਲਾਹੀਏ? ਹਾਂ। ਹਾਂ, ਉੱਥੇ ਲੋਟ ਹੈ, ਹਨਾ?
ਇਹਨੂੰ ਮੋਟਰ ਪਾਇਆ ਦੇ ਜਾਈਏ।
ਹਾਂ, ਮੋਟਰਸਾਈਕਲ ਆਪਾਂ ਪਰੇ ਕਰ ਦਿੰਨੇ ਆ। ਹਾਂ, ਸਰੀ।
ਇਹਦੀ ਚਾਬੀ ਦੇ ਦੇ ਮੈਨੂੰ, ਫਿਰ ਪਤਾ ਹੀ ਨਹੀਂ ਮਜੂਗਾ, ਫੇਰ ਦੇਖ ਕੇ ਮਜੂਗਾ।
ਨਾ, ਚਾਬੀ ਤੈਨੂੰ ਦੇ ਕੇ ਜਾਊਂਗੇ। ਆਉਣੇ ਵਾਲਾ ਕਹਿੰਦਾ ਮੈਂ ਚੱਲ ਪਿਆ, ਆਪਣੇ ਸਾਡੇ ਹੁੰਦੇ ਹੁੰਦੇ ਹੀ ਆ ਜਾਣਾ ਉਹਨੇ।
ਹਾਂ, ਉਹ ਆ।
ਆ ਜਾਣਾ ਉਹਨੇ ਬਸ। ਹੁਣ ਤੂੰ ਉਹਨੂੰ ਵੀ ਆਰਡਰ ਮਾਰ ਕੇ ਫਟਾਫਟ ਲਹਾ ਲੈਣਾ ਆਪਾਂ ਨੇ, ਚੰਗਾ? ਹਾਂ।
ਹੋ ਜਾ ਮਾੜਾ ਜਿਹਾ। ਇੱਧਰ ਨੂੰ ਆ ਜਾ ਤੂੰ ਵੀ ਪਿੱਛੇ ਨੂੰ ਮਾੜਾ ਜਿਹਾ। ਚੱਲ ਰੇਸ ਦੇ ਲਾ ਮਾੜੀ ਜਿਹੀ ਨਾਲ ਇੱਥੇ।
ਬ੍ਰੇਕ ਲਾ ਦੀ ਕਿਤੇ ਹੋਰ ਤਾਂ ਕੋਈ ਕੰਮ ਤਾਂ ਵੀ ਨਹੀਂ।
ਚੱਲ ਯਾਰ, ਇਹ ਕੱਟ ਲੈਣਾ ਇਹਨੇ, ਉਹ ਕੱਟ ਲੈਣ ਤੇ ਇਹਨੇ ਸਟਾਰਟ ਦਾ ਬਾਅਦ ਚ ਵੀ ਹੋ ਜੂਗਾ ਜੀ, ਮੈਂ ਵੀ ਕੱਢ ਉੱਥੋਂ ਕੱਟ ਲੈਂਦੇ ਟਰੈਕਟਰ।
ਇੱਟਾਂ 'ਚ ਵੱਜਣਾ। ਇੱਟਾਂ ਦੇ ਵਿੱਚ।
ਇਹਨੂੰ ਤਾਂ ਕੱਢਣੀ ਨਹੀਂ ਆਈ।
ਤੁਸੀਂ ਆਪ ਬੈਠ ਜਾਣਾ ਸੀ ਉੱਪਰ।
ਉਹ ਚੱਲ ਉਹਦੇ ਨਾਲ ਲੱਗ ਗਈ।
ਲੱਗੀ।
ਹੂੰ।
ਹਾਂਜੀ ਹਾਂਜੀ।
ਪਿੱਛੇ ਨੂੰ ਕਰੀਏ।
ਹਾਂ।
ਅਰੇ ਗੇਅਰ ਕੱਢ ਲੈਣ ਦੇ ਮੈਨੂੰ ਪਹਿਲਾਂ, ਤਾਂ ਹੀ ਤੁਰੂਗਾ।
ਕਲਚ ਦਾ ਬੋਲੋ ਗੇਅਰ ਲਾ ਕੇ ਬਸ।
नहीं नहीं, वो पीछे ना बिंडल है, उसको टपाना पड़ेगा ਤੁਹਾਨੂੰ।
ਚਲੋ।
ਚਲੋ। ਤੂੰ ਤਾਂ ਇਹ ਚੈੱਕ ਕਰਕੇ ਲਾ ਲਾਂਗੇ ਰਾਜੂ।
ਮੈਨੂੰ ਮੋਟਰਸਾਈਕਲ ਲੈ ਜਾ। ਇੱਥੇ ਗੁਰੀ ਕਹਿ ਕੇ ਗਿਆ। ਤਾਰ ਦੇਖ ਲਓ ਉੱਪਰ ਬਿਜਲੀ ਵਾਲੀ।
ਤਾਰ ਨੰਗੀ ਵੀ ਐ ਇੱਥੋਂ, ਮਾੜਾ ਦੇਖ ਲਿਓ, ਕਹਿ ਦਿਓ ਉਹਨੂੰ। ਇੱਧਰ ਟਰਾਲੀ ਫਸੀ ਖੜੀ ਆ।
ਉਹ ਲੋ ਮੈਂ ਪਾਇਆ ਜੀ, ਲੋ ਕੱਢੀ ਨਹੀਂ।
ਮੈਂ ਲੋ ਜੀ ਸੀਗਾ।
ਲੋ ਜੇ ਹੈਗਾ ਸੀ, ਲੋ ਜੇ ਸਟਾਰਟ ਮੈਂ ਬੈਕ ਨੂੰ ਹੋਇਆ ਨਹੀਂ, ਲੋ ਕੱਢਦੇ ਸਾਰ ਹੋ ਗਿਆ।
ਹਾਂ, ਉਹ ਗੇੜਾ ਨਹੀਂ ਨਾ ਬਣਦਾ ਸੀ।
ਹਾਂ, ਗੇੜਾ ਨਹੀਂ ਬਣਦਾ ਸੀ।
ਹਾਂ।
ਨਾ ਤੁਸੀਂ ਕੱਢੀ ਲੋ, ਨਾ ਮੈਂ ਕੱਢੀ ਫੇਰ।
ਲੋ ਵੀ ਟਰੈਕਟਰ ਹੋ ਗਿਆ ਸਹੀ ਤੇ ਚਾਹ ਵੀ ਪੀਣ ਲੱਗ ਗਏ। ਠੀਕ ਹੈ ਗੁਰੀ, ਗੁਰੀ ਵੀ ਸਾਡਾ ਫੇਰ ਆ ਗਿਆ। ਗੁਰੀ ਦੇਖ ਲੈ, ਤੇਰੇ ਕਹੇ ਤੋਂ ਸਰੀਆ ਉੱਥੇ ਹੀ ਲਹਾਇਆ, ਠੀਕ ਹੈ?
ਉੱਥੇ ਉੱਥੇ ਉਹ ਮੂਸਾ ਪਾਇਆ ਕਾ?
ਹਾਂ। ਹੈ?
ਮੂਸਾ।
ਮੋਟਰਸਾਈਕਲ ਦੇਬੀ ਲੈ ਗਿਆ।
ਅਭੀ ਰਹਿ ਗਿਆ।
ਦੇਬੀ ਲੈ ਗਿਆ, ਉਹ ਕਾਰ ਖੜਾ ਗਿਆ। ਉਹਦੇ ਕਾਰ ਖੜੀ, ਕਾਰ ਖੜਾ ਗਿਆ, ਮੋਟਰਸਾਈਕਲ ਲੈ ਗਿਆ।
ਠੀਕ ਆ।
ਪੱਠੇ ਵਾਲੇ ਦੀ ਉਹ ਆ ਟਰੱਕ, ਉਹਨੂੰ ਕਹਿ ਦੇ ਕਿ ਅਜੇ ਤਾਂ ਆਪਣਾ ਪੱਕਾ ਜਗ੍ਹਾ ਤਾਂ ਨਿਕਲ ਗਿਆ, ਕੱਚੇ ਜਗ੍ਹਾ ਵਿੱਚ
ਇੱਥੇ ਠੀਕ, ਇੱਥੇ ਫਿਰ ਫਿਰ ਮੂਸਾ ਇੱਥੇ ਉਹ ਖੜ ਜੂਗਾ।
ਹਾਂ, ਮੋਟਰਸਾਈਕਲ ਖੜ ਜੂ, ਗੱਡੀ ਅੰਦਰ ਲਾ ਦਿਆਂਗੇ ਆਪਾਂ ਫਿਰ। ਆ ਜਦੋਂ ਉੱਪਰ ਛੱਤ ਪੈ ਜੂਗੀ ਨਾ, ਫਿਰ ਆਪਾਂ ਗੱਡੀ ਨਵੀਂ ਲਿਆਵਾਂਗੇ।
ਥੋੜੀ ਟਾਈਮ ਲੱਗ ਜਾਂਦਾ ਫਿਰ ਜਾ ਕੇ ਉੱਥੇ।
ਚੱਲ ਠੀਕ ਹੈ ਗੁਰੀ, ਬਾਏ ਕਰ ਦੇ, ਸਤਿ ਸ਼੍ਰੀ ਅਕਾਲ ਬੁਲਾ ਲੈ ਸਾਰਿਆਂ ਨੂੰ। ਹਾਂ।